PSPCL ਬਿਜਲੀ ਵਿਭਾਗ, ਜਿਹਦੇ ਰਕਮ ਜਿਹੜੀ ਹੈ ਸਰਕਾਰੀ ਅਦਾਰਿਆਂ ਵੱਲ 90 ਕਰੋੜ ਰੁਪਏ ਤੋਂ ਜ਼ਿਆਦਾ ਦੀ ਰਕਮ ਜਿਹੜੀ ਹੈ ਇਸ ਟਾਈਮ ਜਿਹੜੀ ਹੈ ਉਹ ਖੜੀ ਹੈ ਇਕੱਲੇ Firozpur ਦੇ ਵਿੱਚ। Firozpur ਡਿਵੀਜ਼ਨ ਦੇ ਵਿੱਚ ਹੀ ਜਿਹੜੀਆਂ ਇਹ ਇੰਨੀ ਵੱਡੀ ਜਿਹੜੀ ਰਕਮ ਦਾ ਖੜੇ ਹੋਣਾ ਕਈ ਤਰ੍ਹਾਂ ਦੇ ਮੈਸੇਜ ਦਿੰਦਾ ਵੀ ਆਖਰ ਜਿਹੜਾ ਬਿਜਲੀ ਵਿਭਾਗ ਆ ਉਹ ਕਿਸ ਵੱਲ ਚੱਲਦਾ ਪਿਆ, ਕਿਉਂਕਿ ਘਾਟੇ ਵੱਲ ਜਿਹੜਾ ਉਹ ਦਿਖਾਉਂਦੇ ਆ ਵੀ ਸਾਡੀਆਂ ਅਮਾਉਂਟਾਂ ਤਾਂ ਕਾਫੀ ਖੜੀਆਂ ਲੇਕਿਨ ਉਹਦਾ ਭੁਗਤਾਨ ਜਿਹੜਾ ਉਹ ਨਹੀਂ ਹੋ ਰਿਹਾ, ਕਿਉਂਕਿ ਕਈ ਦਫ਼ਤਰਾਂ ਦੇ ਵਿੱਚ ਬਿਜਲੀ ਦਾ ਮਿਸਯੂਜ਼ ਵੀ ਜਿਹੜਾ ਉਹ ਕੀਤਾ ਜਾਂਦਾ। ਸਾਡੇ ਨਾਲ ਮੌਜੂਦ ਅਧਿਕਾਰੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਰ ਐਡੀ ਵੱਡੀ ਜਿਹੜੀ ਇਹ ਰਕਮ ਹੈ ਉਹ ਖੜੀ ਹੋਈ ਹੈ ਤੇ ਉਹਦੇ ਲੈਣ ਵਾਸਤੇ ਜਾਂ ਉਹਦੀ ਰਿਕਵਰੀ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਆ ਉਹ ਕੰਮ ਆ ਉਹ ਕੀਤੇ ਜਾ ਰਹੇ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਸਰਕਾਰੀ ਅਦਾਰਿਆਂ ਵੱਲ ਕਿੰਨੀ ਅਮਾਉਂਟ ਜਿਹੜੀ ਹੈ ਖੜੀ ਹੈ ਤੇ ਉਹਨੂੰ ਲੈਣ ਵਾਸਤੇ ਕਿਸ ਤਰ੍ਹਾਂ ਦੇ ਕਦਮ ਉਠਾਏ?
ਸਰ, ਜੇ ਮੈਂ ਆਪਦੀ ਡਿਵੀਜ਼ਨ ਦਾ ਦੱਸਾਂ ਤਾਂ ਇਹ 30 ਕੁ ਕਰੋੜ ਹੋਊਗਾ, ਬਟ ਸਾਰੀ 90 ਕਰੋੜ ਦੇ ਆਸੇ-ਪਾਸੇ Firozpur ਡਿਸਟ੍ਰਿਕਟ ਦੇ ਵਿੱਚ ਜਿੰਨੀਆਂ ਡਿਵੀਜ਼ਨਾਂ ਆਉਂਦੀਆਂ, ਜਿੰਨੀਆਂ ਸਾਡੀਆਂ, ਸਾਰੀ ਲਗਭਗ 90 ਕਰੋੜ ਖੜੀ ਹੈ। ਅਤੇ ਉਗਰਾਹੀ ਦੇ ਵੱਲ ਵੀ, ਕਿਉਂਕਿ 31 ਮਾਰਚ ਸਾਡਾ ਟੀਚਾ ਹੁੰਦਾ ਉਗਰਾਹੀ ਦਾ, ਅਸੀਂ ਜਿਹੜੇ ਆਮ ਖਪਤਕਾਰਾਂ ਦੇ ਕਨੈਕਸ਼ਨ ਕੱਟਦੇ ਹਾਂ ਜਾਂ ਦਬਾਅ ਬਣਾਉਣ ਵਾਸਤੇ ਉਹਨਾਂ ਦੀ ਸਪਲਾਈ ਬੰਦ ਕਰਦੇ ਹਾਂ, ਬਟ ਸਰਕਾਰੀ ਅਦਾਰਿਆਂ ਤੋਂ ਉਗਰਾਉਣ ਵਾਸਤੇ ਅਸੀਂ ਇਹੋ ਜਿਹਾ ਕੋਈ ਹਾਰਡ ਸਟੈਪ ਨਹੀਂ ਲੈਂਦੇ ਗੇ, ਸੋਫਟ ਅਪਰੋਚ ਹੁੰਦੀ ਹੈ। ਬਟ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਧਿਕਾਰੀਆਂ ਨੂੰ ਮਿਲ ਕੇ ਪਹੁੰਚ ਕਰਕੇ ਉਹਦੀ ਵੱਧ ਤੋਂ ਵੱਧ ਉਗਰਾਹੀ ਕੀਤੀ ਜਾ ਸਕੇ।
ਸਰ, ਇਹਨੂੰ ਰਿਕਵਰੀ ਕਰਨ ਵਾਸਤੇ ਵੀ ਜਿਹੜੀ ਜਾਣਕਾਰੀ ਸਾਹਮਣੇ ਆਈ ਸੀ ਕਿ ਵੀ ਨਵੇਂ ਮੀਟਰ ਵੀ ਲਗਾਏ ਜਾ ਰਹੇ ਆ, ਪ੍ਰੀਪੇਡ ਮੀਟਰਾਂ ਦੀ ਜਿਹੜੀ ਪ੍ਰਪੋਜ਼ਲ ਹੈ ਸਰਕਾਰ ਵੱਲੋਂ ਰੱਖੀ ਗਈ ਹੈ, ਕਿ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਕਿਸ ਤਰ੍ਹਾਂ ਦੇ ਮੀਟਰ ਜਿਹੜੇ ਆ ਲਗਾਏ ਜਾ ਰਹੇ ਆ?
ਸਰ, ਮਹਿਕਮੇ ਦੀਆਂ ਹਦਾਇਤਾਂ ਹੈ ਵੀ ਸਾਰੇ ਸਰਕਾਰੀ ਵਿਭਾਗਾਂ ਦੇ ਸਮਾਰਟ ਮੀਟਰ ਲਗਾਏ ਜਾਣ ਅਤੇ ਬਹੁਤ ਸਾਰੇ ਉਹ ਲੱਗ ਵੀ ਚੁੱਕੇ ਆ, ਕੁਛ ਹੀ ਰਹਿੰਦੇ ਹੋਣੇ ਆ ਜਿਹੜੇ, ਬਟ ਪ੍ਰੀਪੇਡ ਕਰਨ ਸੰਬੰਧੀ ਹਾਲੇ ਕੋਈ ਹਦਾਇਤਾਂ ਨਹੀਂ ਨਾ ਹੋਇਆ ਕੋਈ।
ਸਰ, ਜਿਹੜੇ ਸਮਾਰਟ ਮੀਟਰ ਹੈ ਇਹਨਾਂ ਨੂੰ ਕਨਵਰਟ ਕੀਤਾ ਜਾ ਸਕਦਾ ਆਉਣ ਵਾਲੇ ਟਾਈਮ?
ਇਹੀ ਆਉਣ ਵਾਲੇ ਟਾਈਮ 'ਚ ਐ ਸਮਾਰਟ ਮੀਟਰ ਕੰਮ ਕਰ ਸਕਦੇ ਆ।
ਕੰਮ ਕਰ ਸਕਦੇ ਆ। ਸਰ, ਏਡੀ ਵੱਡੀ ਰਕਮ ਹੈ, ਕਿਹੜੇ ਕਿਹੜੇ ਵਿਭਾਗ ਹੈ ਇਹਦੇ ਵਿੱਚ ਆਉਂਦੇ ਆ ਜਿਹੜੇ ਇਸ ਟਾਈਮ ਡਿਫਾਲਟਿੰਗ ਅਮਾਉਂਟ ਦੇ ਨਾਲ ਖੜੇ ਹੋਏ?
ਲਗਭਗ ਸਾਰੇ ਹੀ ਵਿਭਾਗ ਹੈ, ਵਾਟਰ ਸਪਲਾਈ, ਸੈਨੀਟੇਸ਼ਨ, ਪੰਚਾਇਤਾਂ ਹੋ ਗਈਆਂ, ਸਿਹਤ ਵਿਭਾਗ ਹੋ ਗਿਆ, ਹੋਰ ਐਡਮਿਨਿਸਟ੍ਰੇਸ਼ਨ ਮਹਿਕਮੇ ਸਾਰੇ ਹੋ ਗਏ, ਪੁਲਿਸ ਹੋ ਗਈ।
ਤੇ ਸਰ, ਹੁਣ ਕਾਫੀ ਜਿਹੜਾ ਨੁਕਸਾਨ ਜਿਹੜਾ ਹੁੰਦਾ ਬਿਜਲੀ ਵਿਭਾਗ ਨੂੰ, ਤੇ ਇਹਨੂੰ ਜਿਹੜਾ ਪੂਰਾ ਕਰਨ ਵਾਸਤੇ ਫਿਰ ਕਿਸ ਤਰ੍ਹਾਂ ਦੇ ਕਦਮ ਉਠਾਏ ਜਾਣਗੇ? ਕਿੰਨੀ ਕੁ ਮੁਸ਼ਕਲ ਆਉਂਦੀਆਂ ਜੀ ਫਿਰ ਜੇ ਇਹ ਅਮਾਉਂਟ ਨਹੀਂ ਤੁਹਾਡੇ ਕੋਲ ਜਮ੍ਹਾਂ ਹੁੰਦੀ?
ਵੇਖੋ, ਮੁਸ਼ਕਲ ਤਾਂ ਆਉਂਦੀ ਹੈ, ਮਹਿਕਮਾ ਫਿਰ ਆਪਦੇ ਲੈਵਲ 'ਤੇ ਸਰਕਾਰਾਂ ਤੱਕ ਵੀ ਪਹੁੰਚ ਕਰ ਰਿਹਾ ਵੀ ਸਾਨੂੰ ਅਦਾਇਗੀਆਂ ਜ਼ਿਆਦਾ ਹੋਣ, ਬਟ ਜੇ ਡਿਲੇ ਹੁੰਦੀਆਂ ਉਹਦੇ ਨਾਲ ਮਹਿਕਮੇ ਦੀਆਂ ਦੇਣਦਾਰੀਆਂ ਵੀ ਡਿਲੇ ਹੁੰਦੀਆਂ, ਦੇਣਦਾਰੀਆਂ ਡਿਲੇ ਹੋਣ ਨਾਲ ਮਹਿਕਮੇ 'ਤੇ ਪੈਨਲਟੀਆਂ ਪੈਂਦੀਆਂ, ਮਹਿਕਮੇ 'ਤੇ ਵਿਆਜ ਪੈਂਦਾ, ਅਖੀਰ ਦੇ ਵਿੱਚ ਉਹ ਲੋਕਾਂ 'ਤੇ ਹੀ ਆਉਂਦਾ। ਜਦੋਂ ਅਸੀਂ ਕੱਲ੍ਹ ਨੂੰ ARR raise ਕਰਦੇ ਹਾਂ ਜਾਂ ਨਵੇਂ ਅਸੀਂ ਰੇਟ ਮੰਗਦੇ ਹਾਂ ਤੇ ਉਹਦੇ ਵਿੱਚ ਇਹ ਸਾਰਾ ਕੁਛ ਐਡ ਹੁੰਦਾ ਵੀ ਇੰਨਾ ਖਰਚਾ ਆ ਰਿਹਾ, ਸਾਨੂੰ ਇੰਨੇ ਰੈਵਨਿਊ ਦੀ ਲੋੜ ਹੈ।
ਸਰ, ਲੋਕਾਂ ਨਾਲ ਜੁੜੀਆਂ ਹੋਈਆਂ ਇਹ ਸਾਡੇ ਮਤਲਬ ਕਿ ਵਿਭਾਗ ਹੈਗੇ ਆ, ਵੀ ਜੇ ਕੋਈ ਤੁਸੀਂ ਸਖਤ ਐਕਸ਼ਨ ਲੈਂਦੇ ਹੋ ਤਾਂ ਫਿਰ ਉਹਦਾ ਫਰਕ ਤਾਂ ਫਿਰ ਅਗਾਂਹ ਪਏਗਾ ਲੋਕਾਂ ਤੇ ਵੀ ਜੇ ਇਹ ਜਾਏਗਾ।
ਬਿਲਕੁਲ ਜੀ, ਜਿਹੜੀ ਔਖ ਹੈ, ਸੁਵਿਧਾ ਨਾ ਹੋਣੀ, ਉਹ ਤਾਂ ਆਮ ਲੋਕਾਂ ਨੂੰ ਹੀ ਹੈ। ਮਤਲਬ ਕਿ ਭਾਵੇਂ ਵਾਟਰ ਸਪਲਾਈ ਹੋਵੇ, ਭਾਵੇਂ ਸਿਹਤ ਵਿਭਾਗ ਹੋਵੇ ਜਾਂ ਕੋਈ ਵੀ ਹੈ, ਜੇ ਕਿਸੇ ਦੀ ਸਪਲਾਈ ਕੱਟੀ ਜਾਂਦੀ ਹੈ ਤਾਂ ਤਕਲੀਫ ਮੁਸ਼ਕਲਾਂ ਆਮ ਲੋਕਾਂ ਨੂੰ ਹੀ ਹੈ, ਹੋਰ ਕਿਸੇ ਮਹਿਕਮੇ ਨੂੰ ਨਾ ਜਾਂ ਕਿਸੇ ਅਧਿਕਾਰੀ ਨੂੰ ਨਹੀਂ।
ਸਰ, ਕੋਈ ਟਾਈਮ ਬਾਉਂਡ ਕੀਤਾ ਗਿਆ ਵੀ ਰਿਕਵਰੀ ਕਰਨ ਵਾਸਤੇ?
ਦੇਖੋ, ਸਾਡਾ ਹਰ ਸਾਲ ਹੀ ਅਸੀਂ 31 ਮਾਰਚ ਰੱਖਦੇ ਹਾਂ ਵੀ 31 ਮਾਰਚ ਤੱਕ ਸਾਰੀਆਂ ਆਪਦੀਆਂ ਪੇਮੈਂਟਾਂ ਦੇ ਦਿਓ।
ਇਹ ਸਰ ਸਾਡੇ ਨਾਲ ਮੌਜੂਦ ਅਧਿਕਾਰੀ ਵੀ ਜਿਨ੍ਹਾਂ ਨੇ ਦੱਸਿਆ ਵੀ 31 ਮਾਰਚ ਤੱਕ ਸਾਡਾ ਟੀਚਾ ਹੁੰਦਾ ਵੀ ਜਿਹੜੀਆਂ ਸਾਰੀਆਂ ਡਿਫਾਲਟਿੰਗ ਅਮਾਉਂਟਾਂ ਉਹਨਾਂ ਨੂੰ ਜਿਹੜਾ ਕਲੀਅਰ ਕਰਨ ਦਾ, ਕਿਉਂਕਿ ਇਹਦਾ ਸਿੱਧਾ ਸਿੱਧਾ ਅਸਰ ਵਿਭਾਗ ਤੇ ਪੈਂਦਾ, ਜਿਸ ਕਰਕੇ ਉਹਨੂੰ ਜਿਹੜਾ ਵੀ ਭੁਗਤਾਨ ਜਿਹੜੇ ਅਗਾਂਹ ਕਰਨੇ ਹੁੰਦੇ ਆ, ਉਹਦੇ ਵਿੱਚ ਜਿਹੜਾ ਕਰਨ ਵਿੱਚ ਵੀ ਕਾਫੀ ਮੁਸ਼ਕਲਾਂ ਆਉਂਦੀਆਂ, ਵਿਆਜ ਤੱਕ ਵੀ ਜਿਹੜੀ ਆ ਉਹਨਾਂ ਨੂੰ ਪੈਂਦੀ ਹੈ। ਇਸ ਕਰਕੇ ਕੋਈ 90 ਕਰੋੜ ਦੀ ਰਕਮ ਕੋਈ ਛੋਟੀ ਰਕਮ ਨਹੀਂ ਹੈ। ਜੇ Firozpur ਡਿਵੀਜ਼ਨ ਦੀ ਗੱਲ ਕੀਤੀ ਜਾਵੇ ਬਿਜਲੀ ਵਿਭਾਗ ਦੇ, ਤੇ ਉਹਨਾਂ ਦੀ ਜਿਹੜੀ ਹੈ ਵੀ ਡਿਫਾਲਟਿੰਗ ਅਮਾਉਂਟਾਂ ਦੇ ਨਾਲ ਜਿਹੜੇ ਆ ਵਿਭਾਗਾਂ ਦੇ ਵਿੱਚ ਜਿਹੜੀ ਆ ਪੈਸਾ ਖੜਾ ਹੈ, ਵੀ ਉਹਨਾਂ ਨੂੰ ਹੁਣ ਰਿਕਵਰੀ ਕਰਨ ਵਾਸਤੇ ਇੱਕ ਤਾਂ ਸਮਾਰਟ ਮੀਟਰ ਜਿਹੜੇ ਆ ਉਹ ਸਾਰੇ ਡਿਪਾਰਟਮੈਂਟਾਂ ਦੇ ਵਿੱਚ ਲਗਾਏ ਜਾਣਗੇ, ਕਿਉਂਕਿ ਬਾਅਦ ਚੋਂ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਪ੍ਰੀਪੇਡ ਦੇ ਵਿੱਚ ਕਨਵਰਟ ਵੀ ਕੀਤਾ ਜਾ ਸਕਦਾ, ਤਾਂ ਜੋ ਜਿਹੜੀ ਆ ਵੀ ਸਮੇਂ ਸਿਰ ਜਿਹੜੀ ਆ ਅਦਾਇਗੀਆਂ ਜਿਹੜੀਆਂ PSPCL ਨੂੰ ਜਿਹੜੀਆਂ ਉਹ ਵਿਭਾਗਾਂ ਦੀਆਂ ਹੋ ਜਾਣ, ਤੇ ਉੱਥੇ ਜਿਹੜੀਆਂ ਮਿਸਯੂਜ਼ ਜਿਹੜੀਆਂ ਹੁੰਦੀਆਂ ਵੀ ਬਿਜਲੀ ਦੀ ਜਿਹੜੀ ਖਪਤ ਹੈਗੀ ਹੈ ਉਹ ਜਿਹੜੀ ਮਿਸਯੂਜ਼ ਵੀ ਹੁੰਦੀ ਹੈ, ਤੇ ਉਹਦੀ ਵੀ ਜਿਹੜੀ ਜਾਣਕਾਰੀ ਆ ਉਹ ਸਰਕਾਰਾਂ ਤੱਕ ਪਹੁੰਚ ਜਾਣ, ਤਾਂ ਜੋ ਉੱਥੇ ਵੀ ਕੰਟਰੋਲ ਕਰਨ ਦਾ ਹੀਲਾ ਜਿਹੜਾ ਸਰਕਾਰ ਉਹ ਕਰ ਸਕੇ। ਹੁਣ ਦੇਖਣਾ ਵੀ ਇਹ ਜਿਹੜੀ ਪੈਂਡਿੰਗ ਅਮਾਉਂਟ ਪਈ ਹੈ, ਜਿਹੜੀ ਡਿਫਾਲਟਿੰਗ ਅਮਾਉਂਟ ਪੈਂਡਿੰਗ ਪਈ ਹੈ, ਇਹ ਕਿੰਨੀ ਜਲਦੀ ਜਿਹੜਾ ਵੀ PSPCL ਜਿਹੜੀ ਇਹਨਾਂ ਵਿਭਾਗਾਂ ਤੋਂ ਰਿਕਵਰ ਕਰਦਾ ਤੇ ਇਹਨਾਂ ਨੂੰ ਜਿਹੜਾ ਕਿੰਨੀ ਉਹਦਾ ਜਿਹੜੀ ਆ ਸੁੱਖ ਜਿਹੜਾ ਆਨੰਦ ਹੈ ਉਹ ਮਾਣਨ ਨੂੰ ਮਿਲੇਗਾ। ਲੇਕਿਨ ਹੋ ਸਕਦਾ ਵੀ ਇਹ ਜਿਹੜੀਆਂ ਇਹਦੇ ਵਿੱਚ ਹੋ ਸਕਦੀਆਂ ਵੀ ਕਈ ਵਿਭਾਗ ਜਿਹੜੇ ਦੇਰੀ ਕਰਦੇ ਆ ਤੇ ਉਹਨਾਂ ਤੇ ਸਖਤ ਐਕਸ਼ਨ ਦੀ ਵੀ ਜਿਹੜੀ ਗੱਲ ਆ ਉਹ ਕੀਤੀ ਜਾ ਰਹੀ ਹੈ। PSPCL ਬਿਜਲੀ ਵਿਭਾਗ ਜਿਹਦੇ ਰਕਮ ਜਿਹੜੀ ਹੈ ਸਰਕਾਰੀ ਅਦਾਰਿਆਂ ਵੱਲ 90 ਕਰੋੜ ਰੁਪਏ ਤੋਂ ਜ਼ਿਆਦਾ ਦੀ ਰਕਮ ਜਿਹੜੀ ਹੈ ਇਸ ਟਾਈਮ ਜਿਹੜੀ ਹੈ ਉਹ ਖੜੀ ਹੈ ਇਕੱਲੇ Firozpur ਦੇ ਵਿੱਚ। Firozpur ਡਿਵੀਜ਼ਨ ਦੇ ਵਿੱਚ ਹੀ ਜਿਹੜੀਆਂ ਇਹ ਇੰਨੀ ਵੱਡੀ ਜਿਹੜੀ ਰਕਮ ਦਾ ਖੜੇ ਹੋਣਾ ਕਈ ਤਰ੍ਹਾਂ ਦੇ ਮੈਸੇਜ ਦਿੰਦਾ ਵੀ ਆਖਰ ਜਿਹੜਾ ਬਿਜਲੀ ਵਿਭਾਗ ਆ ਉਹ ਕਿਸ ਵੱਲ ਚੱਲਦਾ ਪਿਆ, ਕਿਉਂਕਿ ਘਾਟੇ ਵੱਲ ਜਿਹੜਾ ਉਹ ਦਿਖਾਉਂਦੇ ਆ ਵੀ ਸਾਡੀਆਂ ਅਮਾਉਂਟਾਂ ਤਾਂ ਕਾਫੀ ਖੜੀਆਂ, ਲੇਕਿਨ ਉਹਦਾ ਭੁਗਤਾਨ ਜਿਹੜਾ ਉਹ ਨਹੀਂ ਹੋ ਰਿਹਾ, ਕਿਉਂਕਿ ਕਈ ਦਫ਼ਤਰਾਂ ਦੇ ਵਿੱਚ ਬਿਜਲੀ ਦਾ ਮਿਸਯੂਜ਼ ਵੀ ਜਿਹੜਾ ਉਹ ਕੀਤਾ ਜਾਂਦਾ। ਸਾਡੇ ਨਾਲ ਮੌਜੂਦ ਅਧਿਕਾਰੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਰ ਐਡੀ ਵੱਡੀ ਜਿਹੜੀ ਇਹ ਰਕਮ ਹੈ ਉਹ ਖੜੀ ਹੋਈ ਹੈ ਤੇ ਉਹਦੇ ਲੈਣ ਵਾਸਤੇ ਜਾਂ ਉਹਦੀ ਰਿਕਵਰੀ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਆ ਉਹ ਕੰਮ ਆ ਉਹ ਕੀਤੇ ਜਾ ਰਹੇ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਰਕਾਰੀ ਅਦਾਰਿਆਂ ਵੱਲ ਕਿੰਨੀ ਅਮਾਉਂਟ ਜਿਹੜੀ ਹੈ ਖੜੀ ਹੈ ਤੇ ਉਹਨੂੰ ਲੈਣ ਵਾਸਤੇ ਕਿਸ ਤਰ੍ਹਾਂ ਦੇ ਕਦਮ ਉਠਾਏ?
ਸਰ, ਜੇ ਮੈਂ ਆਪਦੀ ਡਿਵੀਜ਼ਨ ਦਾ ਦੱਸਾਂ ਤਾਂ ਇਹ 30 ਕੁ ਕਰੋੜ ਹੋਊਗਾ, ਬਟ ਸਾਰੀ 90 ਕਰੋੜ ਦੇ ਆਸੇ-ਪਾਸੇ Firozpur ਡਿਸਟ੍ਰਿਕਟ ਦੇ ਵਿੱਚ ਜਿੰਨੀਆਂ ਡਿਵੀਜ਼ਨਾਂ ਆਉਂਦੀਆਂ, ਜਿੰਨੀਆਂ ਸਾਡੀਆਂ, ਸਾਰੀ ਲਗਭਗ 90 ਕਰੋੜ ਖੜ੍ਹੀ ਹੈ। ਅਤੇ ਉਗਰਾਹੀ ਦੇ ਵੱਲ ਵੀ, ਕਿਉਂਕਿ 31 ਮਾਰਚ ਸਾਡਾ ਟੀਚਾ ਹੁੰਦਾ ਉਗਰਾਹੀ ਦਾ, ਅਸੀਂ ਜਿਹੜੇ ਆਮ ਖਪਤਕਾਰਾਂ ਦੇ ਕਨੈਕਸ਼ਨ ਕੱਟਦੇ ਹਾਂ ਜਾਂ ਦਬਾਅ ਬਣਾਉਣ ਵਾਸਤੇ ਉਹਨਾਂ ਦੀ ਸਪਲਾਈ ਬੰਦ ਕਰਦੇ ਹਾਂ, ਬਟ ਸਰਕਾਰੀ ਅਦਾਰਿਆਂ ਤੋਂ ਉਗਰਾਉਣ ਵਾਸਤੇ ਅਸੀਂ ਇਹੋ ਜਿਹਾ ਕੋਈ ਹਾਰਡ ਸਟੈਪ ਨਹੀਂ ਲੈਂਦੇ ਗੇ, ਸੋਫਟ ਅਪਰੋਚ ਹੁੰਦੀ ਹੈ। ਬਟ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਧਿਕਾਰੀਆਂ ਨੂੰ ਮਿਲ ਕੇ ਪਹੁੰਚ ਕਰਕੇ ਉਹਦੀ ਵੱਧ ਤੋਂ ਵੱਧ ਉਗਰਾਹੀ ਕੀਤੀ ਜਾ ਸਕੇ।
ਸਰ, ਇਹਨੂੰ ਰਿਕਵਰੀ ਕਰਨ ਵਾਸਤੇ ਵੀ ਜਿਹੜੀ ਜਾਣਕਾਰੀ ਸਾਹਮਣੇ ਆਈ ਸੀ ਕਿ ਵੀ ਨਵੇਂ ਮੀਟਰ ਵੀ ਲਗਾਏ ਜਾ ਰਹੇ ਆ, ਪ੍ਰੀਪੇਡ ਮੀਟਰਾਂ ਦੀ ਜਿਹੜੀ ਪ੍ਰਪੋਜ਼ਲ ਹੈ ਸਰਕਾਰ ਵੱਲੋਂ ਰੱਖੀ ਗਈ ਹੈ, ਕਿ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਕਿਸ ਤਰ੍ਹਾਂ ਦੇ ਮੀਟਰ ਜਿਹੜੇ ਆ ਲਗਾਏ ਜਾ ਰਹੇ ਆ?
ਸਰ, ਮਹਿਕਮੇ ਦੀਆਂ ਹਦਾਇਤਾਂ ਹੈ ਵੀ ਸਾਰੇ ਸਰਕਾਰੀ ਵਿਭਾਗਾਂ ਦੇ ਸਮਾਰਟ ਮੀਟਰ ਲਗਾਏ ਜਾਣ ਅਤੇ ਬਹੁਤ ਸਾਰੇ ਉਹ ਲੱਗ ਵੀ ਚੁੱਕੇ ਆ, ਕੁਛ ਹੀ ਰਹਿੰਦੇ ਹੋਣੇ ਆ ਜਿਹੜੇ, ਬਟ ਪ੍ਰੀਪੇਡ ਕਰਨ ਸੰਬੰਧੀ ਹਾਲੇ ਕੋਈ ਹਦਾਇਤਾਂ ਨਹੀਂ ਨਾ ਹੋਇਆ ਕੋਈ।
ਸਰ, ਜਿਹੜੇ ਸਮਾਰਟ ਮੀਟਰ ਇਹਨਾਂ ਨੂੰ ਕਨਵਰਟ ਕੀਤਾ ਜਾ ਸਕਦਾ ਆਉਣ ਵਾਲੇ ਟਾਈਮ?
ਇਹੀ ਆਉਣ ਵਾਲੇ ਟਾਈਮ 'ਚ ਇਹ ਸਮਾਰਟ ਮੀਟਰ ਕੰਮ ਕਰ ਸਕਦੇ ਆ।
ਕੰਮ ਕਰ ਸਕਦੇ ਆ। ਸਰ, ਏਡੀ ਵੱਡੀ ਰਕਮ ਹੈ, ਕਿਹੜੇ ਕਿਹੜੇ ਵਿਭਾਗ ਹੈ ਇਹਦੇ ਵਿੱਚ ਆਉਂਦੇ ਆ ਜਿਹੜੇ ਇਸ ਟਾਈਮ ਡਿਫਾਲਟਿੰਗ ਮੋਡ ਦੇ ਨਾਲ ਖੜੇ ਹੋਏ?
ਲਗਭਗ ਸਾਰੇ ਹੀ ਵਿਭਾਗ ਹੈ, ਵਾਟਰ ਸਪਲਾਈ, ਸੈਨੀਟੇਸ਼ਨ, ਪੰਚਾਇਤਾਂ ਹੋ ਗਈਆਂ, ਸਿਹਤ ਵਿਭਾਗ ਹੋ ਗਿਆ, ਹੋਰ ਐਡਮਿਨਿਸਟ੍ਰੇਸ਼ਨ ਮਹਿਕਮੇ ਸਾਰੇ ਹੋ ਗਏ, ਪੁਲਿਸ ਹੋ ਗਈ।
ਤੇ ਸਰ, ਹੁਣ ਕਾਫੀ ਜਿਹੜਾ ਨੁਕਸਾਨ ਜਿਹੜਾ ਹੁੰਦਾ ਬਿਜਲੀ ਵਿਭਾਗ ਨੂੰ, ਤੇ ਇਹਨੂੰ ਜਿਹੜਾ ਪੂਰਾ ਕਰਨ ਵਾਸਤੇ ਫਿਰ ਕਿਸ ਤਰ੍ਹਾਂ ਦੇ ਕਦਮ ਉਠਾਏ ਜਾਣਗੇ? ਕਿੰਨੀ ਕੁ ਮੁਸ਼ਕਲ ਆਉਂਦੀਆਂ ਜੀ ਫਿਰ ਜੇ ਇਹ ਅਮਾਉਂਟ ਨਹੀਂ ਤੁਹਾਡੇ ਕੋਲ ਜਮ੍ਹਾਂ ਹੁੰਦੀ?
ਵੇਖੋ, ਮੁਸ਼ਕਲ ਤਾਂ ਆਉਂਦੀ ਹੈ, ਮਹਿਕਮਾ ਫਿਰ ਆਪਦੇ ਲੈਵਲ 'ਤੇ ਸਰਕਾਰਾਂ ਤੱਕ ਵੀ ਪਹੁੰਚ ਕਰ ਰਿਹਾ ਵੀ ਸਾਨੂੰ ਅਦਾਇਗੀਆਂ ਜ਼ਿਆਦਾ ਹੋਣ, ਬਟ ਜੇ ਡਿਲੇ ਹੁੰਦੀਆਂ ਉਹਦੇ ਨਾਲ ਮਹਿਕਮੇ ਦੀਆਂ ਦੇਣਦਾਰੀਆਂ ਵੀ ਡਿਲੇ ਹੁੰਦੀਆਂ, ਦੇਣਦਾਰੀਆਂ ਡਿਲੇ ਹੋਣ ਨਾਲ ਮਹਿਕਮੇ 'ਤੇ ਪੈਨਲਟੀਆਂ ਪੈਂਦੀਆਂ, ਮਹਿਕਮੇ 'ਤੇ ਵਿਆਜ ਪੈਂਦਾ, ਅਖੀਰ ਦੇ ਵਿੱਚ ਉਹ ਲੋਕਾਂ 'ਤੇ ਹੀ ਆਉਂਦਾ। ਜੇ ਜਦੋਂ ਅਸੀਂ ਕੱਲ੍ਹ ਨੂੰ ARR raise ਕਰਦੇ ਹਾਂ ਜਾਂ ਨਵੇਂ ਅਸੀਂ ਰੇਟ ਮੰਗਦੇ ਹਾਂ ਅਤੇ ਉਹਦੇ ਵਿੱਚ ਇਹ ਸਾਰਾ ਕੁਛ ਐਡ ਹੁੰਦਾ ਵੀ ਇੰਨਾ ਖਰਚਾ ਆ ਰਿਹਾ, ਸਾਨੂੰ ਇੰਨੇ ਰੈਵਨਿਊ ਦੀ ਲੋੜ ਹੈ।
ਸਰ, ਲੋਕਾਂ ਨਾਲ ਜੁੜੀਆਂ ਹੋਈਆਂ ਇਹ ਸਾਡੇ ਮਤਲਬ ਕਿ ਵਿਭਾਗ ਹੈਗੇ ਆ, ਵੀ ਜੇ ਕੋਈ ਤੁਸੀਂ ਸਖਤ ਐਕਸ਼ਨ ਲੈਂਦੇ ਹੋ ਤਾਂ ਫਿਰ ਉਹਦਾ ਫਰਕ ਤਾਂ ਫਿਰ ਅਗਾਂਹ ਪਏਗਾ ਲੋਕਾਂ ਤੇ ਵੀ ਜੇ ਇਹ ਜਾਏਗਾ।
ਬਿਲਕੁਲ ਜੀ, ਜਿਹੜੀ ਔਖ ਹੈ ਸੁਵਿਧਾ ਨਾ ਹੋਣੀ, ਉਹ ਤਾਂ ਆਮ ਲੋਕਾਂ ਨੂੰ ਹੀ ਹੈ। ਮਤਲਬ ਕਿ ਭਾਵੇਂ ਵਾਟਰ ਸਪਲਾਈ ਹੋਵੇ, ਭਾਵੇਂ ਸਿਹਤ ਵਿਭਾਗ ਹੋਵੇ ਜਾਂ ਕੋਈ ਵੀ ਹੈ, ਜੇ ਕਿਸੇ ਦੀ ਸਪਲਾਈ ਕੱਟੀ ਜਾਂਦੀ ਹੈ ਤਾਂ ਤਕਲੀਫ ਮੁਸ਼ਕਲਾਂ ਆਮ ਲੋਕਾਂ ਨੂੰ ਹੀ ਹੈ, ਹੋਰ ਕਿਸੇ ਮਹਿਕਮੇ ਨੂੰ ਨਾ ਜਾਂ ਕਿਸੇ ਅਧਿਕਾਰੀ ਨੂੰ ਨਹੀਂ।
ਸਰ, ਕੋਈ ਟਾਈਮ ਬਾਉਂਡ ਕੀਤਾ ਗਿਆ ਵੀ ਰਿਕਵਰੀ ਕਰਨ ਵਾਸਤੇ?
ਦੇਖੋ, ਸਾਡਾ ਹਰ ਸਾਲ ਹੀ ਅਸੀਂ 31 ਮਾਰਚ ਰੱਖਦੇ ਹਾਂ ਵੀ 31 ਮਾਰਚ ਤੱਕ ਸਾਰੀਆਂ ਆਪਦੀਆਂ ਪੇਮੈਂਟਾਂ ਦੇ ਦਿਓ।
ਇਹ ਸਰ ਸਾਡੇ ਨਾਲ ਮੌਜੂਦ।
ਅਧਿਕਾਰੀ ਵੀ ਜਿਨ੍ਹਾਂ ਨੇ ਦੱਸਿਆ ਵੀ 31 ਮਾਰਚ ਤੱਕ ਸਾਡਾ ਟੀਚਾ ਹੁੰਦਾ ਵੀ ਜਿਹੜੀਆਂ ਸਾਰੀਆਂ ਡਿਫਾਲਟਿੰਗ ਅਮਾਉਂਟਾਂ ਉਹਨਾਂ ਨੂੰ ਜਿਹੜਾ ਕਲੀਅਰ ਕਰਨ ਦਾ, ਕਿਉਂਕਿ ਇਹਦਾ ਸਿੱਧਾ ਸਿੱਧਾ ਅਸਰ ਵਿਭਾਗ ਤੇ ਪੈਂਦਾ, ਜਿਸ ਕਰਕੇ ਉਹਨੂੰ ਜਿਹੜਾ ਵੀ ਭੁਗਤਾਨ ਜਿਹੜੇ ਅਗਾਂਹ ਕਰਨੇ ਹੁੰਦੇ ਆ, ਉਹਦੇ ਵਿੱਚ ਜਿਹੜਾ ਕਰਨ ਵਿੱਚ ਵੀ ਕਾਫੀ ਮੁਸ਼ਕਲਾਂ ਆਉਂਦੀਆਂ, ਵਿਆਜ ਤੱਕ ਵੀ ਜਿਹੜੀ ਆ ਉਹਨਾਂ ਨੂੰ ਪੈਂਦੀ ਹੈ। ਇਸ ਕਰਕੇ ਕੋਈ 90 ਕਰੋੜ ਦੀ ਰਕਮ ਕੋਈ ਛੋਟੀ ਰਕਮ ਨਹੀਂ ਹੈ। ਜੇ Firozpur ਡਿਵੀਜ਼ਨ ਦੀ ਗੱਲ ਕੀਤੀ ਜਾਵੇ ਬਿਜਲੀ ਵਿਭਾਗ ਦੇ, ਤੇ ਉਹਨਾਂ ਦੀ ਜਿਹੜੀ ਹੈ ਵੀ ਡਿਫਾਲਟਿੰਗ ਅਮਾਉਂਟਾਂ ਦੇ ਨਾਲ ਜਿਹੜੇ ਆ ਵਿਭਾਗਾਂ ਦੇ ਵਿੱਚ ਜਿਹੜੀ ਆ ਪੈਸਾ ਖੜਾ ਹੈ, ਵੀ ਉਹਨਾਂ ਨੂੰ ਹੁਣ ਰਿਕਵਰੀ ਕਰਨ ਵਾਸਤੇ ਇੱਕ ਤਾਂ ਸਮਾਰਟ ਮੀਟਰ ਜਿਹੜੇ ਆ ਉਹ ਸਾਰੇ ਡਿਪਾਰਟਮੈਂਟਾਂ ਦੇ ਵਿੱਚ ਲਗਾਏ ਜਾਣਗੇ, ਕਿਉਂਕਿ ਬਾਅਦ ਚੋਂ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਪ੍ਰੀਪੇਡ ਦੇ ਵਿੱਚ ਕਨਵਰਟ ਵੀ ਕੀਤਾ ਜਾ ਸਕਦਾ, ਤਾਂ ਜੋ ਜਿਹੜੀ ਆ ਵੀ ਸਮੇਂ ਸਿਰ ਜਿਹੜੀ ਆ ਅਦਾਇਗੀਆਂ ਜਿਹੜੀਆਂ PSPCL ਨੂੰ ਜਿਹੜੀਆਂ ਉਹ ਵਿਭਾਗਾਂ ਦੀਆਂ ਹੋ ਜਾਣ, ਤੇ ਉੱਥੇ ਜਿਹੜੀਆਂ ਮਿਸਯੂਜ਼ ਜਿਹੜੀਆਂ ਹੁੰਦੀਆਂ ਵੀ ਬਿਜਲੀ ਦੀ ਜਿਹੜੀ ਖਪਤ ਹੈਗੀ ਹੈ, ਉਹ ਜਿਹੜੀ ਮਿਸਯੂਜ਼ ਵੀ ਹੁੰਦੀ ਹੈ, ਤੇ ਉਹਦੀ ਵੀ ਜਿਹੜੀ ਜਾਣਕਾਰੀ ਆ ਉਹ ਸਰਕਾਰਾਂ ਤੱਕ ਪਹੁੰਚ ਜਾਣ, ਤਾਂ ਜੋ ਉੱਥੇ ਵੀ ਕੰਟਰੋਲ ਕਰਨ ਦਾ ਹੀਲਾ ਜਿਹੜਾ ਸਰਕਾਰ ਉਹ ਕਰ ਸਕੇ। ਹੁਣ ਦੇਖਣਾ ਵੀ ਇਹ ਜਿਹੜੀ ਪੈਂਡਿੰਗ ਅਮਾਉਂਟ ਪਈ ਹੈ, ਜਿਹੜੀ ਡਿਫਾਲਟਿੰਗ ਅਮਾਉਂਟ ਪੈਂਡਿੰਗ ਪਈ ਹੈ, ਇਹ ਕਿੰਨੀ ਜਲਦੀ ਜਿਹੜਾ ਵੀ PSPCL ਜਿਹੜੀ ਇਹਨਾਂ ਵਿਭਾਗਾਂ ਤੋਂ ਰਿਕਵਰ ਕਰਦਾ ਤੇ ਇਹਨਾਂ ਨੂੰ ਜਿਹੜਾ ਕਿੰਨੀ ਉਹਦਾ ਜਿਹੜੀ ਆ ਸੁੱਖ ਜਿਹੜਾ ਆਨੰਦ ਹੈ ਉਹ ਮਾਣਨ ਨੂੰ ਮਿਲੇਗਾ। ਲੇਕਿਨ ਹੋ ਸਕਦਾ ਵੀ ਇਹ ਜਿਹੜੀਆਂ ਇਹਦੇ ਵਿੱਚ ਹੋ ਸਕਦੀਆਂ ਵੀ ਕਈ ਵਿਭਾਗ ਜਿਹੜੇ ਦੇਰੀ ਕਰਦੇ ਆ ਤੇ ਉਹਨਾਂ ਤੇ ਸਖਤ ਐਕਸ਼ਨ ਦੀ ਵੀ ਜਿਹੜੀ ਗੱਲ ਆ ਉਹ ਕੀਤੀ ਜਾ ਰਹੀ ਹੈ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.